ਸਿੰਘ ਜੀ ਦਾ ਬਹੁਤ ਸੋਹਣਾ ਲੇਖ ਲੈ ਕੇ ਚੱਲ ਰਿਹਾ ਸੀ ਅਕਾਲ ਪੁਰਖ ਦਾ ਮਾਤ ਲੋਕ ਵਿੱਚ ਪ੍ਰਗਟਾਵਾ। ਹੁਣ ਦਾਸ ਬੇਨਤੀ ਕਰਿਆ ਵੀਰ ਗੁਰਵਿੰਦਰ ਸਿੰਘ ਜੀ ਦਸ ਮਿੰਟ ਵਾਸਤੇ, ਇਹਨਾਂ ਤੋਂ ਬਾਅਦ ਦਰਸ਼ਨ ਸਿੰਘ ਜੀ ਦਾ ਚਾਰ
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇੱਕ ਮਿੰਟ ਮਾਫੀ ਚਾਹੁੰਦਾ। ਇਹ ਗੱਡੀ ਆ ਖੜੀ ਸੱਤਰ ਸਤਾਸੀ, ਸੱਤ ਜ਼ੀਰੋ ਅੱਠ ਸੱਤ, ਜਿਹਦੀ ਵੀ ਹੈਗੀ ਆ ਉਹ ਗੱਡੀ ਦੇ ਕੋਲ ਪਹੁੰਚੋ, ਅੱਗੇ ਪਿੱਛੇ ਕਰਨੀ ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ। ਸੋ ਬੇਨਤੀ ਕਰਵਾਉਣਾ, ਸੱਤਰ ਅੱਸੀ ਗੱਡੀ ਦਾ ਨੰਬਰ ਹੈ, ਜਿਹਦੀ ਵੀ ਹੈ ਜੀ ਸੱਤਰ ਸਤਾਸੀ ਹੈ, ਜਿਹਦੀ ਵੀ ਹੈ ਉਹ ਜਾ ਕੇ ਅਹ, ਗੱਡੀ ਦੇ ਕੋਲ ਪਹੁੰਚੇ ਜੀ।
ਸਤਿਕਾਰਯੋਗ ਹਰ ਸੰਗਤ ਜੀਓ, ਹਯੂ ਸ਼ਹਿਨਸ਼ਾਹ ਜੀ ਦਾ ਕੋਟਨ ਕੋਟ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਪਾਂ ਅੱਜ ਵੀਰ ਲੱਖਾ ਸਿੰਘ ਜੀ ਦੇ ਗ੍ਰਹਿ ਆਪਾਂ ਇਕੱਤਰ ਹੋਏ ਹਾਂ। ਹਰ ਸੰਗਤ ਜੀਓ, ਬਾਹਰ ਤੋਂ ਆਏ ਮੇਰੇ ਭੈਣ ਭਰਾਵੋ, ਇਹ ਅਕਾਲ ਪੁਰਖ ਨੇ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਆਪਣਾ ਪ੍ਰਗਟਾਵਾ ਕੀਤਾ ਹੈ ਕਿ ਪਹਿਲਾਂ ਜਿੰਨੀਆਂ ਪਿੱਛੇ ਖੇਡਾਂ ਹੋਈਆਂ ਮਾਤ ਲੋਕ ਦੇ ਵਿੱਚ, ਤੇਈ ਅਵਤਾਰ, ਤਿੰਨ ਪੈਗੰਬਰ, ਦਸ ਗੁਰੂ ਸਾਹਿਬਾਨ, ਉਹ ਅਲੱਗ-ਅਲੱਗ ਆਪਣਾ ਆ ਕੇ ਨਾਮ ਫਰਮਾਨ ਦਿੰਦੇ ਰਹੇ ਕਿ ਜਦੋਂ ਕਲਯੁਗ ਦੇ ਅਖੀਰ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਆਇਆ, ਉਹ ਆਪਣਾ ਨਵਾਂ ਨਾਮ, ਨਵਾਂ ਸ਼ਬਦ, ਨਵਾਂ ਭਗਤ ਫੁਲਵਾੜੀ ਜਿਹੜੀ ਆ ਉਹ ਪੈਦਾ ਕਰੇਗਾ। ਉਹ ਪਰਮਾਤਮਾ ਦਾ ਕੋਟਨ ਕੋਟ ਤਹਿ ਦਿਲੋਂ ਧੰਨਵਾਦ ਕਿ ਵੀਰ ਪਾਸਿਓਂ ਆਪ ਜੀ ਨੇ ਸਰਵਣ ਕੀਤਾ ਕਿ ਜਿਹੜਾ ਨੇਕ ਕਲੰਕ ਦਵਾਰ ਤੋਂ ਫੇਲ ਹੋ ਗਿਆ, ਉਹ ਸਦਾ ਰਾਏ ਧਰਮ ਦੀ ਜੇਲ੍ਹ ਦੇ ਵਿੱਚ ਰਹੇਗਾ। ਨੇਹ ਕਲੰਕ ਹੈ ਕੀ ਹੈ? ਨੇਹ ਕਲੰਕ ਜਿਸ ਨੂੰ ਕੋਈ ਕਲੰਕ ਨਹੀਂ ਹੈ, ਉਸ ਦੀ ਚਰਨਾਂ ਦੇ ਵਿੱਚ ਆਪੇ ਆਉਣਾ ਆਉਣਾ ਹੈ।
ਜੇ ਤੱਤ ਦੀ ਪੂਜਾ ਕਰਨੀ ਹੁੰਦੀ, ਪਿੱਛੇ ਤੇਈ ਅਵਤਾਰ, ਤਿੰਨ ਪੈਗੰਬਰ, ਦਸ ਗੁਰੂ ਸਾਹਿਬਾਨ ਆ ਕੇ ਚਲੇ ਗਏ। ਦਸਵੇਂ ਪਾਤਸ਼ਾਹ ਜੀ ਨੇ ਇਹ ਕਲੀਅਰ ਕਰਤਾ ਸੀ ਕਿ ਤੱਤ ਦੀ ਪੂਜਾ ਅੱਗੇ ਨਹੀਂ ਚੱਲਣੀ, ਨਾ ਹੋਵੇਗੀ। ਕੀ ਕਿਹਾ ਸੀ ਗੋਬਿੰਦ ਪਾਤਸ਼ਾਹ ਜੀ ਨੇ? ਗੋਬਿੰਦ ਨੇ ਜਿਸ ਵੇਲੇ ਛੱਡਿਆ ਪੁਰੀ ਅਨੰਦਾ, ਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਅਨੰਦਪੁਰ ਕਿਲ੍ਹਾ ਛੱਡਿਆ, ਸਹਿਜ ਨਾਲ ਮਾਤਾ ਗੁਜਰੀ ਦੇ ਕੰਨ ਵਿੱਚ ਸੁਣਾਈਆ। ਕੀ ਸੁਣਾਇਆ ਸੀ? ਮਾਤਾ ਜੀ, ਮੈਂ ਮੁੜ ਕੇ ਕਦੇ ਨਹੀਂ ਆਉਣਾ ਵਿੱਚ ਜੇਰ 'ਚ ਅੰਡਾ। ਇਹ ਗੋਬਿੰਦ ਪਾਤਸ਼ਾਹ ਜੀ ਨੇ ਉਸ ਵੇਲੇ ਮਾਤਾ ਗੁਜਰ ਕੌਰ ਜੀ ਨੂੰ ਇਹ ਦੱਸਿਆ ਸੀ ਕਿ ਮੈਂ ਕਦੇ ਨਹੀਂ ਆਉਣਾ ਵਿੱਚ ਜੇਰ 'ਚ ਅੰਡਾ, ਮੈਂ ਜਦੋਂ ਆਵਾਂਗਾ, ਕਿਉਂਕਿ ਸਾਡੇ ਅਲੱਗ-ਅਲੱਗ ਸਵਾਲ ਹੁੰਦੇ ਆ, ਸਾਡੇ ਸਟੇਜ ਤੇ ਆ ਕੇ ਸਾਡੇ ਅਲੱਗ-ਅਲੱਗ ਬਿਆਨ ਹੋ ਜਾਂਦੇ ਆ, ਬਟ ਜੋ ਪਰਮੇਸ਼ਰ ਨੇ ਜੋ ਹਰਬਾਣੀ ਦੇ ਵਿੱਚ ਦੱਸਿਆ ਹੈ, ਕੀ ਦੱਸਿਆ ਗੋਬਿੰਦ ਪਾਤਸ਼ਾਹ ਜੀ ਨੇ? ਕਿ ਮੈਂ ਜਦੋਂ ਆਵਾਂਗਾ ਸੱਚਖੰਡ ਵਿੱਚੋਂ ਸੱਚ ਦੀ ਧਾਰ ਬਣ ਕੇ ਸ਼ਬਦ ਗੁਰੂ ਹੋ ਕੇ ਤੇ ਸਮਾਵਾਂਗਾ ਵਿੱਚ ਪਰਮਾਨੰਦਾ। ਮੈਂ ਇਸ ਤਰ੍ਹਾਂ ਆਵਾਂਗਾ, ਮੈਂ ਦੇਹ ਧਾਰ ਕੇ ਨਹੀਂ ਆਵਾਂਗਾ ਤੇ ਨਾ ਦੇਹ ਦੀ ਇੱਥੇ ਪੂਜਾ ਹੋਣੀ ਹੈ। ਪਰਮ ਪੁਰਖ ਦਾ ਰੂਪ ਇੱਕੋ ਵੇਖ ਵਿਖਾਈਆ। ਉਹ ਇੱਕ ਓੰਕਾਰ ਅੱਲਾ ਵਾਹਿਗੁਰੂ ਬ੍ਰਾਹਮਣ ਗੌੜ ਨੇ ਆ ਕੇ ਮਾਤ ਲੋਕ ਦੇ ਵਿੱਚ ਖੇਡ ਕੀਤੀ ਹੈ। ਹਰ ਸੰਗਤ ਜੀਓ, ਇੱਕ ਜੋਤ ਦੋ ਸਰੂਪਾ। ਸੋ ਮੈਂ ਆਪ ਜੀ ਨਾਲ ਚੰਦ ਲਾਈਨਾਂ ਸਾਂਝੀਆਂ ਕਰਾਂਗਾ ਕਿ ਜਦੋਂ ਪਰਮੇਸ਼ਰ ਜੀ ਨੇ ਮਾਤਾ ਵਿਸ਼ਨ ਕੌਰ ਜੀ ਨੂੰ ਗੋਦੀ ਦੇ ਚੁੱਕ ਕੇ ਵਿਹਾਰ ਕਰਾਇਆ ਸੀ, ਨਾਲ ਦੀ ਨਾਲ ਆਪਾਂ ਇਸ ਦਾ ਵੇਰਵਾ ਵੀ ਸਾਂਝਾ ਕਰਾਂਗੇ ਕਿ ਇਹ ਖੇਡ ਕਿਵੇਂ ਹੋਈ ਸੀ ਉਸ ਦਿਨ। ਗ੍ਰੰਥ ਨੰਬਰ ਇੱਕੀ ਦੀ ਲਿਖਤ, ਪੇਜ ਨੰਬਰ ਤੇਰਾਂ ਸੌ ਚੁਰਾਨਵੇਂ। ਹਰ ਸੰਗਤ ਜੀਓ, ਹਜ਼ੂਰ ਸ਼ਹਿਨਸ਼ਾਹ ਜੀ ਨੇ ਉਸ ਦਿਨ ਮਾਤਾ ਵਿਸ਼ਨ ਕੌਰ ਜੀ ਨੂੰ ਗੋਦੀ ਦੇ ਚੁੱਕ ਕੇ ਵਿਹਾਰ ਕਰਾਇਆ। ਉਸ ਦਿਨ ਗੋਬਿੰਦ ਪਾਤਸ਼ਾਹ ਜੀ ਕੀ ਕਹਿੰਦੇ ਨੇ? ਗੋਬਿੰਦ ਕਹੇ ਮਾਤਾ ਛੱਡ ਦੇ ਪਿਛਲਾ ਖਿਆਲ, ਅੰਤਸ਼ ਲੈ ਬਦਲਾਈਆ। ਜਿਹੜਾ ਗੋਦੀ ਚੁੱਕਿਆ ਬਾਲ ਨੰਨਾ ਆਪ ਉਠਾਈਆ। ਜਿਸ ਨੰਨੇ ਨੇ ਤੈਨੂੰ ਅੱਜ ਆਪ ਚੁੱਕਿਆ ਹੈ, ਜਿਸ ਨੂੰ ਕਹਿੰਦੀ ਰਹੀ ਲਾਲ ਖੁਸ਼ੀਆਂ ਨਾਲ ਬੁਲਾਈਆ, ਜਿਸ ਨੂੰ ਤੂੰ ਖੁਸ਼ੀਆਂ ਨਾਲ ਬੁਲਾਉਂਦੀ ਰਹੀ ਲਾਲ ਕਹਿ ਕੇ, ਉਹ ਬਣ ਕੇ ਪੁਰਖ ਅਕਾਲ, ਉਹ ਬਣ ਕੇ ਪੁਰਖ ਅਕਾਲ ਆਪਣਾ ਰੂਪ ਆਇਆ ਬਦਲਾਈਆ। ਉਹ ਅੱਜ ਆਪਣਾ ਰੂਪ ਬਦਲਾ ਕੇ ਹਰ ਭਗਤ ਦਵਾਰ ਜੇਠੂਵਾਲ ਦੇ ਵਿੱਚ ਵਿਹਾਰ ਕਰਵਾ ਰਿਹਾ।
ਸਾਚੀ ਗੋਦੀ ਲਵੇ ਸਵਾਲ, ਸੁੱਤਿਆਂ ਫੇਰ ਨਾ ਕੋਈ ਉਠਾਈਆ, ਇੱਥੇ ਉੱਥੇ ਪੁੱਛੇ ਹਾਲ, ਮਿਹਰਬਾਨ ਮਿਹਰ ਨਜ਼ਰ ਉਠਾਈ ਹੈ। ਉਹ ਮਿਹਰਬਾਨ ਨੇ ਕਿਰਪਾ ਕੀਤੀ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣਾ ਰੰਗ ਰੰਗਾਈਆ। ਸਤਾਰਾਂ ਹਾੜ ਕਹੇ ਪੁੱਤ ਦੀ ਮਾਤਾ ਬੈਠ ਗਈ ਗੋਦੀ, ਪੁੱਤ ਦੀ ਮਾਤਾ ਬੈਠ ਗਈ ਗੋਦੀ, ਪਿਤਾ ਪੁਰਖ ਅਕਾਲ ਆਇਆ ਰੂਪ ਬਦਲਾਈਆ। ਉਹ ਪਿਤਾ ਆ ਗਿਆ ਹੈ ਰੂਪ ਬਦਲਾ ਕੇ। ਜਿਸ ਨੂੰ ਕਹਿੰਦੀ ਪੂਰਨ ਜੋਤੀ, ਜਿਸ ਨੂੰ ਕਹਿੰਦੀ ਪੂਰਨ ਜੋਤੀ, ਉਹ ਜੋਤੀ ਜਾਤਾ ਵੇਖ ਵਿਖਾਈਆ। ਉਹ ਜੋਤੀ ਜਾਤਾ, ਉਹ ਜਿਹੜਾ ਉਹ ਸੀ, ਹੁਣ ਉਹ ਵੇਖ ਵਿਖਾਈਆ। ਉਹ ਵੇਖ ਵੀ ਰਿਹਾ ਔਰ ਆਪਣਾ ਆਪ ਵਿਖਾ ਵੀ ਰਿਹਾ ਜੋਤੀ ਜਾਤਾ। ਮਾਤਾ ਜਗਤ ਦੀ ਏ ਬੱਚੇ ਸਾਰੇ ਤੇਰੇ ਗੋਤੀ, ਸਭ ਨੂੰ ਦਿਆਂ ਵਿਖਾਈਆ। ਇਹ ਕੋਈ ਹਿਰਖ ਤੇ ਨਾ ਕੋਈ ਸੋਗੀ, ਚਿੰਤਾ ਦੇਣੀ ਕਢਾਈਆ। ਸਾਰੇ ਬੱਚੇ ਤੇਰੇ ਜੋਗੀ ਜਨ ਭਗਤ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭੇਵ ਅਵੇਦਾ ਦੇ ਖੁਲਾਈਆ, ਭੇਵ ਅਵੇਦਾ ਦੇ ਖੁਲਾਈਆ। ਗੋਬਿੰਦ ਕਹੇ ਸ਼ਬਦੀ ਧਾਰ ਅਗੰਮੀ ਬੱਚੇ ਬਚਪਨ ਦਿਆਂ ਵਡਿਆਇਆ, ਜਿਸ ਦੀ ਡੋਰ ਹੀ ਨਾ ਕੱਚੀ ਤੰਦਨ ਤੰਦ ਵੰਧਾਈਆ। ਇੱਕ ਖਬਰ ਸੁਣਨੀ ਸੱਚੀ ਸੱਚ ਸੱਚ ਸੁਣਾਈਆ, ਪਰਮ ਰਹੇ ਨਾ ਰਾਤੀ। ਪਰਮ ਪਰਮੇਸ਼ਰ ਨੇ ਕੱਢਿਆ ਹੈ ਚੌਵੀ ਗ੍ਰੰਥਾਂ ਦੇ ਵਿੱਚ। ਪਰਮ ਰਹੇ ਨਾ ਰਤੀ, ਭਾਂਡਾ ਕੂੜਾ ਦੇਣਾ ਭਨਾਈਆ। ਵਿਸ਼ਨ ਕੌਰ ਕਹੇ ਜਿਸ ਪੂਰਨ ਨੇ ਮੈਨੂੰ ਚੁੱਕਿਆ ਆਪਣੀ ਪੱਟੀ, ਪਟਨੇ ਵਾਲਾ ਵੇਸ ਵਟਾਈਆ। ਉਹ ਜਨ ਭਗਤੋ ਤੁਹਾਨੂੰ ਸਦਾ ਸਦਾ ਸਦ ਆਪਣੇ ਨਾਲ ਰਿਹਾ ਰੱਖੀ, ਵਿਛੋੜਾ ਰਹੇ ਨਾ ਰਹਿਣ ਕੋਈ ਨਾ ਪਾਈਆ। ਤੁਸਾਂ ਕਿਉਂ ਤੁਸਾਂ ਤੂੰ ਮੇਰਾ ਮੈਂ ਤੇਰਾ, ਧਾਰ ਜਪੀ ਦੂਜਾ ਦੂਜਾ ਨਾਤਾ ਦਿੱਤਾ ਤੋੜਾਈਆ। ਅੱਗੇ ਸਤਾਰਾਂ ਹਾੜ ਹੋਰ ਕੀ ਕਹਿੰਦਾ? ਸਤਾਰਾਂ ਹਾੜ ਕਹੇ ਜਨ ਭਗਤ ਰਹਿਣ ਨਹੀਂ ਦੇਣਾ ਕੋਈ, ਛੁੱਟੜ ਵਿਧਵਾ ਨਜ਼ਰ ਕੋਈ ਨਾ ਆਈਆ। ਹਰ ਸੰਗਤ ਜੀ, ਇਹ ਪਰਮੇਸ਼ਰ ਨੇ ਜੋਤ ਤੇ ਸ਼ਬਦ ਦੀ ਧਾਰ ਹੋ ਕੇ ਇੱਕ ਰੂਪ ਹੋ ਕੇ ਖੇਡ ਕੀਤੀ। ਕੋਈ ਅੱਡ ਅੱਡ ਨਹੀਂ ਕਿ ਅਕਾਲ ਪੁਰਖ ਹੋਰ ਸੀ ਤੇ ਸ਼ਬਦੀ ਸੁੱਤ ਹੋਰ ਸੀ, ਨਹੀਂ। ਉਹ ਜੋਤ ਤੇ ਸ਼ਬਦ ਦੀ ਧਾਰ ਇੱਕ ਹੋ ਕੇ ਮਾਤ ਲੋਕ ਦੇ ਵਿੱਚ ਉਹਨੇ ਆ ਕੇ ਗੱਲ ਕੀਤੀ।
ਅੱਗੇ ਕੀ ਕਹਿੰਦੇ ਨੇ? ਸਤਾਰਾਂ ਹਾੜ ਕਹੇ ਜਨ ਭਗਤ, ਰਹਿਣ ਨਹੀਂ ਦੇਣਾ ਕੋਈ ਛੁੱਟੜ, ਵਿਧਵਾ ਨਜ਼ਰ ਕੋਈ ਨਾ ਆਇਆ, ਗੁਰਮੁਖ ਸਿੰਘ ਆਪਣਾ ਪੋਤਰਾ ਚੁੱਕ ਲੈ ਕੁਛੜ, ਧੁਰ ਫਰਮਾਨਾ ਇੱਕ ਜਨਾਈਆ, ਗੋਬਿੰਦ ਨਾਲ ਕੀਤਾ ਕੋਰ ਸਾਹਿਬ ਸੁਆਮੀ ਨਾ ਜਾਏ ਮੁਕਰ, ਆ ਜੁਗਾਦ ਪੂਰ ਕਰਾਈਆ, ਵਿਸ਼ਨ ਕੌਰ ਅੱਜ ਆਪਣਾ ਕਰ ਲੈ ਸ਼ੁਕਰ। ਸਤਾਰਾਂ ਹਾੜ ਕਹਿੰਦਾ, ਵਿਸ਼ਨ ਕੌਰ ਅੱਜ ਆਪਣਾ ਕਰ ਲੈ ਸ਼ੁਕਰ, ਸ਼ੁਕਰਾਨੇ ਵਿੱਚ ਆਪਣੀ ਖੁਸ਼ੀ ਵਨਾਈਆ, ਜਿਹੜਾ ਅਗੰਮੀ ਧਾਰੋਂ ਆਇਆ ਉਤਰ, ਉੱਤਰ ਪੂਰਬ ਪੱਛਮ ਦੱਖਣ ਪੰਧ ਮੁਕਾਈਆ, ਉਹ ਜਿਸ ਪੂਰਨ ਨੂੰ ਤੂੰ ਕਹਿੰਦੀ ਰਹੀ ਪੁੱਤਰ, ਜਿਸ ਪੂਰਨ ਨੂੰ ਤੂੰ ਆਪਣਾ ਪੁੱਤਰ ਕਹਿੰਦੀ ਰਹੀ ਆ, ਉਹ ਪੂਰਨ ਪਰਮੇਸ਼ਰ ਹੋ ਕੇ ਆਪਣੀ ਗੋਦ ਉਠਾਈਆ। ਉਹ ਪੂਰਨ ਪਰਮੇਸ਼ਰ ਹੋ ਕੇ ਆਪ ਜੀ ਸਭ ਨੂੰ ਉਸਨੇ ਆ ਕੇ ਆਪਣੀ ਗੋਦੀ ਚੁੱਕਿਆ ਹੈ। ਗੁਰਮੁਖਾਂ ਕਦੇ ਨਾ ਦੇਵੇ ਲੁਕਣੂ, ਚਾਰੋਂ ਕੁੰਟਾਂ ਫੋਲ ਫੁਲਾਈਆ। ਪਰਮੇਸ਼ਰ ਜੀ ਕਿੱਥੇ ਕਿੱਥੇ ਨਹੀਂ ਗਏ, ਆਪ ਜੀ ਨੂੰ ਚਰਨੀ ਲਾਇਆ, ਚਾਰੋਂ ਕੁੰਟਾਂ ਫੋਲ ਫੁਲਾਈਆ, ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਤੁਰਦਾ ਵਾਰ। ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਕਿਰਪਾ ਕਰਕੇ ਗੱਲ ਕਰ ਰਿਹਾ ਹੈ। ਹਰ ਸੰਗਤ ਜੀਓ, ਹਾੜ ਸਤਾਰਾਂ ਕਹੇ ਪਿਤਾ ਪੁੱਤ ਨਾਤਾ ਗੁਰਮੁਖ ਪੋਤਰਾ, ਜੋਤ ਸ਼ਬਦ ਧਾਰ ਆਤਮ ਬ੍ਰਹਮ ਵਡਿਆਈਆ, ਸਚ ਸੰਦੇਸ਼ ਨਾਮ ਅਗੰਮ ਹੋਕਰਾ, ਹੁਕਮ ਇੱਕੋ ਇੱਕ ਸੁਨਾਈਆ। ਕਿਹੜਾ ਹੁਕਮ? ਜਨ ਭਗਤਾਂ ਮਾਰਗ ਦੇ ਕੇ ਮੋਕਲਾ, ਪੀੜੀ ਗਲੀ ਨਾ ਪੰਧ ਜਨਾਈਆ, ਵੇਲੇ ਅੰਤ ਕੱਟ ਕੇ ਔਕੜਾਂ, ਓੜ ਕੇ ਆਪਣਾ ਰੰਗ ਰੰਗਾਈਆ। ਜਨ ਭਗਤੋ ਝਗੜਾ ਕਰਿਓ ਨਾ ਵਾਂਗ ਸੋਕਣਾ। ਇਹ ਪਰਮੇਸ਼ਰ ਨੇ ਕੀ ਦੱਸਿਆ ਸੀ? ਹੁਕਮ ਦਿੱਤਾ ਸੀ, ਜਨ ਭਗਤੋ ਝਗੜਾ ਕਰਿਓ ਨਾ ਵਾਂਗ ਸੋਕਣਾ। ਜਿਹੜਾ ਬੁਲਾਰਾ ਸਟੇਜ ਤੇ ਆਇਆ ਉਹ ਝਗੜਾ ਪਾ ਕੇ ਗਿਆ, ਉਹ ਆਪਣੀ ਮਨਮਤ ਕਰਕੇ ਗਿਆ, ਬਟ ਹਰਬਾਣੀ ਦੇ ਅਕੋਰਡਿੰਗ ਉਸਨੇ ਵੀ ਆਪਣੀ ਗੱਲ ਨਹੀਂ ਦਿੱਤੀ। ਸੋਕਣਾ ਸੋਹਰਾ ਪੇਕਾ ਇੱਕੋ ਪਿਤਾ ਮਾਈਆ, ਉਹ ਸੱਚਖੰਡ ਦੁਆਰੇ ਇੱਕ ਘਰ ਸਭ ਨੇ ਪਹੁੰਚਣਾ, ਸਭ ਨੇ ਉੱਥੇ ਇੱਕ ਘਰ ਜਾ ਕੇ ਪਹੁੰਚਣਾ ਹੈ। ਦੂਜਾ ਦਰ ਨਾ ਕੋਈ ਵਡਿਆਈਆ, ਦੋ ਜਹਾਨ ਕਿਸੇ ਨਾ ਰੋਕਣਾ, ਫਿਰ ਤੁਹਾਨੂੰ ਕਿਸੇ ਨੇ ਨਹੀਂ ਰੋਕਣਾ। ਰੁਕਮਣੀ ਰਾਧਾ ਨੂੰ ਕ੍ਰਿਸ਼ਨ ਗਿਆ ਸਮਝਾਈਆ, ਦੋ ਲਾਈਨਾਂ ਹੋ ਰਹੀਆਂ ਹੈ। ਸਤਾਰਾਂ ਹਾਲ ਕਹੇ ਪ੍ਰਭ ਦਾ ਭਰਿਆ ਵੇਖ ਪੂਰ, ਪੂਰਨ ਪੁਰਖ ਦੇ ਜਨਾਈਆ, ਹਾਜ਼ਰ ਹੋ ਹਜੂਰ ਲੇਖਾ ਪੂਰਬ ਫੋਲ ਫੁਲਾਈਆ। ਕਿਵੇਂ? ਫਿਰ ਸੁਣੀਏ ਲਾਈਨ ਆਪਾਂ। ਹਾਜ਼ਰ ਹੋ ਹਜੂਰ ਲੇਖਾ ਪੂਰਬ ਫੋਲ ਫੁਲਾਈਆ। ਹਾਜ਼ਰ ਹੋ ਕੇ ਸਭ ਦੇ ਲੇਖੇ ਜਿਹੜੇ ਉਹ ਪ੍ਰਮਾਤਮਾ ਨੇ ਦਿੱਤੇ ਹਰ ਸੰਗਤ ਜੀਓ। ਰਣਜੀਤ ਕੌਰ ਲਾ ਕੇ ਮਸਤਕ ਸੰਦੂਰ, ਸੰਧਿਆ ਦਾ ਵਕਤ ਇੱਕ ਸੁਹਾਈਆ, ਅੰਤਰ ਵਿਕਾਰ ਰਹੇ ਨਾ ਕੂੜ, ਕਿਰਿਆ ਕੂੜ ਦੇਣੀ ਮਿਟਾਈਆ। ਜਿਸ ਜਨ ਭਗਤ ਪ੍ਰਭ ਚਰਨ ਲਾਲੀ ਧੂੜ, ਜਿਸ ਸਾਰੇ ਨਹੀਂ, ਜਿਸ ਜਨ ਜਿਸ ਜਨ ਭਗਤ ਪ੍ਰਭ ਚਰਨ ਲਾਲੀ ਧੂੜ, ਉਸ ਦਾ ਇੱਕੋ ਪਿਤਾ, ਉਸ ਦਾ ਇੱਕੋ ਪਿਤਾ ਮਾਈਆ। ਸਰੀਰ ਵਾਸਤੇ ਮਾਤਾ ਪਿਤਾ ਜਗਤ, ਆਤਮਾ ਆਤਮਾ ਦਾ ਪ੍ਰਮਾਤਮਾ ਆਦ ਅੰਤ ਸਦਾ ਅਖਵਾਈਆ। ਜਿਸ ਕੂੜੀ ਕਿਰਿਆ ਕਲਯੁਗ ਮੇਟਨੀ ਜ਼ਰੂਰ, ਜਹਰ ਜਹੂਰ ਕਰੇ ਰੁਸ਼ਨਾਈਆ। ਨੌਖੰਡ ਪ੍ਰਿਥਮੀ ਸਤ ਦੀਪ ਜਨ ਭਗਤ ਕਰੇ ਮਸ਼ਹੂਰ, ਮਸ਼ਵਰਾ ਲੈਣ ਕੋਈ ਨਾ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਕਰਨੀ ਕਾਰ ਕਮਾਈਆ। ਸੋ ਹਰ ਸੰਗਤ ਜੀਓ, ਆਪ ਜੀ ਨੇ ਹਿਊ ਸ਼ਹਿਨਸ਼ਾਹ ਦਾ ਜੋ ਲੇਖ ਸੁਣਿਆ ਹੈ ਕਿ ਕਿਵੇਂ ਪਰਮੇਸ਼ਰ ਨੇ ਇਸ ਵਿੱਚ ਦੱਸਿਆ ਕਿ ਜਿਹੜੇ ਭਗਤ ਨੇ ਇੱਕ ਵਾਰ ਚਰਨ ਧੂੜ ਲੈ ਲੈਂਦੇ ਨੇ ਤੇ ਉਹ ਫਿਰ ਉਹ ਇੱਕ ਪ੍ਰਭੂ ਦੇ ਹੀ ਹੋ ਜਾਂਦੇ ਆ। ਸੋ ਇੱਕ ਪ੍ਰਭੂ ਦੀ ਹੀ ਮਨੌਤ ਹਰ ਸੰਗਤ ਜੀ ਉਹ ਅੱਗੇ ਵੀ ਹੋਣੀ ਹੈ, ਆ ਜੁਗਾਦ ਵੀ ਹੋਣੀ ਹੈ, ਪਿੱਛੇ ਵੀ ਹੋਈ ਤੇ ਅੱਜ ਵੀ ਹੋਈ ਤੇ ਅੱਗੇ ਵੀ ਇੱਕ ਪ੍ਰਭੂ ਦੀ ਹੀ ਜੈ ਹੋਣੀ ਹੈ। ਹਰ ਸੰਗਤ ਜੀਓ, ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਪਾਸੋਂ, ਹਿਊ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਗਾਰਿਆਂ ਦਾ ਉੱਚੀ ਆਵਾਜ਼ ਦੇ ਵਿੱਚ ਸਾਥ ਦਿਓ ਹਰ ਸੰਗਤ ਜੀਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੀਆਂ ਦਰਸ਼ਨ ਸਿੰਘ ਦਸ ਮਿੰਟ ਵਾਸਤੇ। ਕਿਉਂਕਿ ਹਰਿਆਣਾ ਨੇ ਪਹਿਲਾਂ।